ਅੱਜ ਪਹਿਲੀ ਵਾਰ ਵੱਖਰੀ ਵੀਡੀਓ ਬਣਾਈ ਹੈ, ਸ਼ੇਅਰ ਜ਼ਰੂਰ ਕਰ ਦਿਓ। ਇਸ ਆੜਤੀ ਦੀ ਮਿਹਨਤ ਨੂੰ ਹੈ ਸਲਾਮ, ਜਿਸਨੇ ਵਿਦੇਸ਼ ਜਾਣ ਨਾਲੋਂ ਪੰਜਾਬ ਵਿੱਚ ਰਹਿ ਕੇ ਮਿਹਨਤ ਕਰਨੀ ਰੱਖੀ ਜਾਰੀ। ਦੇਖੋ ਕਿਵੇਂ ਕੁਰਾਲੀ ਦੇ ਆੜਤੀ ਨੇ ਆੜ੍ਹਤ ਦੇ ਨਾਲ ਨਾਲ ਘੁਲਾੜੀ ਤੇ ਗੁੜ ਬਣਾਉਣ ਦਾ ਕੰਮ ਕੀਤਾ ਸ਼ੁਰੂ। ਕਿਹਾ, ਜਦੋਂ ਪੰਜਾਬ ਵਿੱਚ ਪ੍ਰਵਾਸੀ ਇਹ ਕੰਮ ਕਰ ਸਕਦੇ ਹਨ ਤਾਂ ਪੰਜਾਬੀ ਕਿਉਂ ਨਹੀਂ?
ਕਹਿੰਦੇ ਮਸ਼ਹੂਰ ਬਹੁਤ ਹੈ ਘੁਲਾੜੀ ਵੀ, ਆੜਤੀ ਨੇ ਜਿਹੜੀ ਇਹ ਘੁਲਾੜੀ ਖੋਲੀ ਹੋਈ ਹੈ। ਇਹ ਆੜਤੀਆਂ ਦੀ ਘੁਲਾੜੀ ਹੈ?
ਹਾਂਜੀ, ਹਾਂ। ਹਾਂਜੀ, ਮੇਰਾ ਆੜਤ ਦਾ ਵੀ ਕੰਮ ਹੈ ਜੀ।
ਤੁਹਾਡਾ ਆੜਤ ਦਾ ਕੰਮ ਹੈ। ਫਿਰ ਇਹ ਤਾਂ ਜ਼ਿਆਦਾਤਰ ਸੜਕਾਂ ਤੇ ਪ੍ਰਵਾਸੀ ਵੇਚਦੇ ਹੁੰਦੇ ਆ, ਪਰ ਤੁਸੀਂ ਕਿੱਥੇ ਲੱਗ ਗਏ ਕੰਮ?
ਹਾਂਜੀ ਹਾਂ। ਨਹੀਂ ਨਹੀਂ, ਮੇਰੀ ਗੱਲ ਸੁਣੋ ਨਾ, ਹੁਣ ਆਪਾਂ ਬਾਹਰ ਜਾ ਕੇ ਆਪਾਂ ਵੀ ਪ੍ਰਵਾਸੀ ਬਣ ਜਾਂਦੇ ਜੀ, ਕੈਨੇਡਾ ਅਮਰੀਕਾ ਜਾਂਦੇ ਆ, ਪੂਰੇ ਪੰਜਾਹ ਪੰਜਾਹ ਲੱਖ ਲਾ ਕੇ ਜਹਾਜ਼ ਚੜ੍ਹਦੇ ਆ ਜੀ। ਇੱਥੇ ਹੀ ਮਿਹਨਤ ਕਰ ਲਓ।
ਜਿਹੜੇ ਬੱਚੇ ਗੁੜ ਨਹੀਂ ਖਾਂਦੇ, ਉਹਨਾਂ ਵਾਸਤੇ ਬਣਾ ਦਿੱਤੀਆਂ ਗੁੜ ਦੀਆਂ ਟੌਫੀਆਂ।
ਇਹ ਸਰ ਹੈ ਗੁੜੀ ਹੈ ਜੀ, ਆਪਾਂ ਇਹਨੂੰ ਕੈਂਡੀ ਦੀ ਸ਼ੇਪ ਦੇਤੀ ਜੀ, ਬਸ ਹੈ ਗੁੜੀ ਹੈ ਜੀ, ਪਿਓਰ ਗੁੜ ਆ।
ਮਤਲਬ ਜਿਹੜੇ ਨਿਆਣੇ ਕਹਿੰਦੇ ਆ ਵੀ ਅਸੀਂ ਭਾਈ ਖਾਣੇ ਨਹੀਂ ਹੈਗੇ, ਗੁੜ ਨਹੀਂ ਖਾਣਾ, ਗੁੜ ਨਹੀਂ ਖਾਣਾ, ਉਹਨਾਂ ਨੂੰ ਐਂ ਲੱਗੂਗਾ ਵੀ ਇਹ ਟੋਫੀਆਂ ਹੈ, ਵੀ ਉਹ ਖਾ ਸਕਦੇ ਵੀ।
ਵੀ ਇਹ ਟੌਫੀ ਹੈ ਜੀ, ਖਾ ਸਕਦੇ ਜੀ, ਹਾਂਜੀ ਹਾਂ।
ਦੇਸੀ ਘਿਓ ਨਾਲ ਬਣਾ ਦਿੱਤੀ ਗੁੜ ਦੀ ਡਰਾਈ ਫਰੂਟ ਵਾਲੀ ਬਰਫੀ, ਇੱਕ ਸੌ ਸੱਠ ਰੁਪਏ ਕਿਲੋ, ਖਰੀਦਣ ਲਈ ਦੂਰ ਦੂਰ ਤੋਂ ਆ ਰਹੇ ਨੇ ਲੋਕ।
ਭਾਈ ਸਾਹਿਬ ਨੇ ਜੋ ਕਿ ਇੱਥੇ ਗੁੜ ਲੈ, ਭਾਈ ਸਾਹਿਬ ਤੁਸੀਂ ਗੁੜ ਲੈਣ ਪਹੁੰਚੇ ਹੋ, ਕਿਹੜਾ ਪਿੰਡ ਆਪਣਾ?
ਹਾਂਜੀ ਹਾਂਜੀ, ਮੇਰਾ ਉੱਚਾ ਪਿੰਡ ਜੀ।
ਉੱਚਾ ਪਿੰਡ, ਉੱਚੇ ਪਿੰਡ ਤੋਂ ਇੱਥੇ ਆਏ ਨਹੀਂ ਦੂਰ ਜੀ।
ਉੱਚਾ ਪਿੰਡ, ਬਿਲਕੁਲ।
ਘੁਲਾੜੀ ਦੇ ਬਾਹਰ ਲਿਖ ਕੇ ਲਗਾ ਦਿੱਤਾ, ਮਿਲਾਵਟ ਸਾਬਤ ਕਰਨ ਵਾਲਿਆਂ ਨੂੰ ਦਵਾਂਗੇ ਵੀਹ ਹਜ਼ਾਰ ਦਾ ਇਨਾਮ। ਇਸ ਨੰਬਰ ਤੇ ਕਰੋ ਫੋਨ ਤੇ ਕੁਰਾਲੀ ਨਿਵਾਸੀਆਂ ਨੂੰ ਫ੍ਰੀ ਹੋਮ ਡਿਲੀਵਰੀ ਮਿਲੇਗਾ ਪਿਓਰ ਗੁੜ ਤੇ ਦੇਸੀ ਘਿਓ ਦੀ ਬਣੀ ਬਰਫੀ ਘਰ ਬੈਠੇ।
ਕੁਰਾਲੀ ਦੇ ਵਿੱਚ ਕਿਸੇ ਨੂੰ ਹੋਮ ਡਿਲੀਵਰੀ ਕਰਨੀ ਹੋਵੇ ਤਾਂ ਤੁਹਾਡਾ ਕਿਹੜਾ ਨੰਬਰ ਹੈ ਵੀ ਜਿਹੜਾ ਗੁੜ ਵੀ ਉੱਥੇ ਮਿਲ ਜਾਵੇ ਤੇ ਬਰਫੀ ਵੀ ਉੱਥੇ ਮਿਲ ਜਾਵੇ? ਆਪਣਾ ਨੰਬਰ ਜ਼ਰੂਰ ਬੋਲ ਦਿਓ।
ਮੇਰਾ ਕੰਟੈਕਟ ਨੰਬਰ ਹੈਗਾ ਜੀ eight four two seven four six six zero one five ਜੀ। ਅ ਦੁਬਾਰਾ ਰਿਪੀਟ ਕਰ ਦਿੰਦਾ ਜੀ, eight four two seven four six six zero one five.